ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਲਈ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦਾ ਸੰਘਰਸ਼ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਤੇ ਚੱਲ ਵੀ ਇਹ ਕੀਤੀ ਜਾ ਰਹੀ ਹੈ ਕਿ ਜਿਵੇਂ ਕਿ ਸਰਕਾਰ ਨੇ ਵੀਹ ਸੌ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ, ਉਸ ਵਾਅਦੇ ਦੇ ਅਨੁਸਾਰ ਉਹਨਾਂ ਵਾਸਤੇ Old Pension Scheme ਯਾਨੀ ਕਿ O P S ਲਾਗੂ ਕੀਤੀ ਜਾਵੇ। ਹੁਣ ਸਰਕਾਰ ਦੁਆਰਾ ਇੱਕ Gazette Notification ਆਇਆ ਹੈ, ਜਿਸ ਨੂੰ ਕਿ ਮਿਤੀ ਬਾਈ ਪੰਜ ਵੀਹ ਸੌ ਪੱਚੀ ਨੂੰ ਨੋਟੀਫਾਈ ਕੀਤਾ ਗਿਆ ਹੈ। ਭਾਵੇਂ ਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਸਾਰੇ ਮੁਲਾਜ਼ਮਾਂ ਵਾਸਤੇ ਤਾਂ Old Pension Scheme ਲਾਗੂ ਨਹੀਂ ਕੀਤੀ ਗਈ, ਪਰੰਤੂ ਫਿਰ ਵੀ ਕੁਝ ਕੈਟਾਗਰੀਆਂ ਵਾਸਤੇ ਇਸ ਨੂੰ ਲਾਗੂ ਕਰ ਦਿੱਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਉਹ ਕਿਹੜੀਆਂ ਕੈਟਾਗਰੀਆਂ ਵਾਲੇ ਮੁਲਾਜ਼ਮ ਹਨ ਜਿਨ੍ਹਾਂ ਉੱਤੇ ਇਸ ਨੂੰ ਲਾਗੂ ਕੀਤਾ ਗਿਆ ਹੈ। ਤਾਂ ਇਹ ਜੋ ਨਵਾਂ Gazette Notification ਪੁਰਾਣੀ ਪੈਨਸ਼ਨ ਸਕੀਮ ਸੰਬੰਧੀ ਹੈ, ਇਹ ਉਹਨਾਂ ਮੁਲਾਜ਼ਮਾਂ ਵਾਸਤੇ ਹੈ ਜਿਨ੍ਹਾਂ ਦਾ ਕਿ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਰਿਕਰੂਟਮੈਂਟ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਸੀ। ਭਾਵ ਕੀ ਹੈ ਕਿ ਐਡਵਰਟੀਜ਼ਮੈਂਟ ਜਾਂ ਤਾਂ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ ਆਈ ਸੀ ਜਾਂ ਫਿਰ ਉਹਨਾਂ ਦਾ Competitive ਟੈਸਟ ਜੋ ਹੈ ਇਸ ਮਿਤੀ ਤੋਂ ਪਹਿਲਾਂ ਹੋ ਚੁੱਕਿਆ ਸੀ ਤੇ ਕਿਸੇ ਕਾਰਨ ਉਹਨਾਂ ਦੇ ਜੋ ਅਪਾਇੰਟਮੈਂਟ ਲੈਟਰ ਹਨ ਉਹ ਨਹੀਂ ਸੀ ਜਾਰੀ ਹੋਏ ਤੇ ਉਹ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਕਿਸੇ ਮਿਤੀ ਨੂੰ ਜਾਰੀ ਹੋਏ ਸਨ। ਪਹਿਲੀ ਗੱਲ ਤਾਂ ਇਹ ਉਹਨਾਂ ਮੁਲਾਜ਼ਮਾਂ ਦੇ ਵਾਸਤੇ ਲਾਗੂ ਕੀਤਾ ਗਿਆ ਹੈ, ਪਰੰਤੂ ਇੱਕ ਹੋਰ ਬਹੁਤ ਵੱਡੀ ਤੇ ਅੱਛੀ ਗੱਲ ਇਹ ਵੀ ਹੈ ਕਿ ਦੂਜੀ ਕੈਟੇਗਰੀ ਦੇ ਵਿੱਚ ਕੁਝ ਅਜਿਹੇ ਮੁਲਾਜ਼ਮ ਜਿਹੜੇ ਕਿ ਕੰਪੈਸ਼ਨੇਟ ਗਰਾਊਂਡ ਦੇ ਉੱਤੇ ਭਰਤੀ ਹੋਏ ਹਨ, ਯਾਨੀ ਕਿ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਹਨ, ਪਰੰਤੂ ਉਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਯਾਨੀ ਕੰਪੈਸ਼ਨੇਟ ਗਰਾਊਂਡ ਦੇ ਉੱਤੇ ਮਿਲੀ ਹੈ, ਯਾਨੀ ਕਿ ਉਹਨਾਂ ਦੇ ਕਿਸੇ near and dear one the death ਹੋ ਜਾਣ ਤੇ ਤਰਸ ਦੇ ਆਧਾਰ ਤੇ ਉਹਨਾਂ ਨੂੰ ਨੌਕਰੀ ਮਿਲੀ ਹੈ, ਉਹਨਾਂ ਵਾਸਤੇ ਵੀ ਇਸ ਨੂੰ ਲਾਗੂ ਕੀਤਾ ਗਿਆ ਹੈ। ਔਰ ਪੰਜਾਬ ਸਰਕਾਰ ਨੇ ਇਸ ਦਾ ਜੋ ਨਾਮ ਹੈ ਉਹ ਇਹ ਰੱਖਿਆ ਹੈ Amendment in Punjab Civil Services Rule Volume one Part one। ਇਹ ਵੀ ਕਿਹਾ ਗਿਆ ਹੈ ਕਿ ਇਹ ਨਿਯਮ, ਇਹਦੇ ਤੇ ਬੋਲਿਆ ਗਿਆ ਹੈ ਜਾਂ ਲਿਖਿਆ ਗਿਆ ਹੈ, they will come in force at once। ਕਹਿਣ ਦਾ ਭਾਵ ਹੈ ਕਿ ਇੱਕਦਮ ਯਾਨੀ ਕਿ ਇਮੀਡੀਏਟਲੀ ਇਸ ਨਵੇਂ Gazette Notification ਨੂੰ ਲਾਗੂ ਕਰ ਦਿੱਤਾ ਗਿਆ ਹੈ। ਕਹਿਣ ਦਾ ਭਾਵ ਇਹ ਹੈ ਕਿ ਇਸ ਨਵੇਂ Gazette Notification ਨੂੰ ਇਮੀਡੀਏਟਲੀ ਹੀ ਲਾਗੂ ਕਰ ਦਿੱਤਾ ਗਿਆ ਹੈ, ਪਰੰਤੂ ਇਸ ਦੇ ਵਾਸਤੇ ਕੁਝ ਕੰਡੀਸ਼ਨਾਂ ਵੀ ਰੱਖੀਆਂ ਗਈਆਂ ਹਨ। ਉਹ ਇਹ ਕਿ EMPLOYEE ਨੂੰ ਆਪਸ਼ਨ ਵੀ ਦੇਣੀ ਪਵੇਗੀ। ਕਾਹਦੀ ਆਪਸ਼ਨ? ਆਪਸ਼ਨ ਇਹ ਕਿ ਕੀ ਉਹ concerned employee old pension scheme ਨੂੰ ਆਪਟ ਕਰਦਾ ਹੈ ਜਾਂ ਫਿਰ new defined contributory pension scheme ਨੂੰ, ਜਿਸ ਨੂੰ ਕਿ ਪਹਿਲਾਂ ਉਹ ਜਿਸ ਨੇ ਚੁਣਿਆ ਹੋਇਆ ਹੈ, ਕਿ ਉਸ ਨੂੰ ਪ੍ਰੈਫਰ ਕਰਦਾ ਹੈ। ਪਰੰਤੂ ਇਹ ਤਾਂ ਸਪਸ਼ਟ ਹੀ ਹੈ ਕਿ ਓਲਡ ਪੈਨਸ਼ਨ ਸਕੀਮ ਯਾਨੀ O P S ਦੇ ਬਹੁਤ ਜ਼ਿਆਦਾ ਲਾਭ ਹਨ, ਇਸ ਕਰਕੇ ਕੋਈ ਨਵੀਂ ਜੋ ਡਿਫਾਈਨਡ ਕੰਟਰੀਬਿਊਟਰੀ ਪੈਨਸ਼ਨ ਸਕੀਮ ਹੈ ਉਸ ਨੂੰ ਕਿਉਂ ਆਪਟ ਕਰੇਗਾ? ਉਹ O P S ਨੂੰ ਹੀ ਆਪਟ ਕਰਨਾ ਚੰਗਾ ਸਮਝੇਗਾ ਸਮਝੇਗਾ। ਪਰੰਤੂ ਇਹ ਵੀ ਲਿਖਿਆ ਗਿਆ ਹੈ ਕਿ ਇਸ ਦੇ ਵਾਸਤੇ ਟਾਈਮ ਪੀਰੀਅਡ ਤਿੰਨ ਮਹੀਨੇ ਦਾ ਹੈ, ਯਾਨੀ ਕਿ ਤਿੰਨ ਮਹੀਨਿਆਂ ਜਦੋਂ ਇਹ Gazette Notification ਹੋਇਆ ਬਾਈ ਪੰਜ ਵੀਹ ਸੌ ਪੱਚੀ ਨੂੰ, ਉਸ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਆਪਸ਼ਨ ਦੇਣੀ ਪਵੇਗੀ। ਜੇਕਰ ਕੋਈ EMPLOYEE ਇਹ ਆਪਸ਼ਨ ਨਹੀਂ ਦਿੰਦਾ, ਯਾਨੀ ਕਿ ਓਲਡ ਪੈਨਸ਼ਨ ਸਕੀਮ ਆਪਟ ਕਰਨ ਦੀ ਆਪਸ਼ਨ ਨਹੀਂ ਦਿੰਦਾ, ਤਾਂ ਫਿਰ ਉਸ ਦੇ ਉੱਤੇ ਉਹੀ new defined contributory pension scheme ਲਾਗੂ ਹੋਵੇਗੀ। ਇਸ ਕਰਕੇ ਇਸ ਨੂੰ ਟਾਈਮ ਬਾਉਂਡ ਵੀ ਕੀਤਾ ਗਿਆ ਹੈ। ਪਰੰਤੂ ਅੱਜ ਦੇ ਵਕਤ ਦੇ ਵਿੱਚ ਹਰ EMPLOYEE ਬਹੁਤ ਅਲਰਟ ਹੈ, ਸੁਚੇਤ ਹੈ। ਤਿੰਨ ਮਹੀਨੇ ਦਾ ਸਮਾਂ ਤਾਂ ਬਹੁਤ ਜ਼ਿਆਦਾ ਹੈ, ਉਹ ਜਲਦੀ ਹੀ ਇਸ ਦੀ ਆਪਸ਼ਨ ਦੇ ਦੇਣਗੇ, ਕਿਉਂਕਿ ਪੁਰਾਣੀ ਪੈਨਸ਼ਨ ਸਕੀਮ ਜੋ ਹੈ ਇਸ ਦੇ ਕਾਫੀ ਜ਼ਿਆਦਾ ਲਾਭ ਹਨ, ਇਹ ਬੈਨੀਫੀਸ਼ੀਅਲ ਹੁੰਦੀ ਹੈ। ਅਸੀਂ ਸਮਝਦੇ ਹਾਂ ਕਿ ਸਰਕਾਰ ਦਾ ਇਹ ਫੈਸਲਾ ਸ਼ਲਾਘਾਯੋਗ ਹੈ, ਪਰੰਤੂ ਇਹ ਵੀ ਉਮੀਦ ਕਰਦੇ ਹਾਂ ਕਿ ਬਾਕੀ ਸਾਰੇ ਹੀ ਮੁਲਾਜ਼ਮਾਂ, ਯਾਨੀ ਕਿ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਜਿੰਨੇ ਵੀ ਮੁਲਾਜ਼ਮ ਹਨ, ਉਹਨਾਂ ਸਾਰਿਆਂ ਉੱਤੇ ਹੀ ਇਸ ਸਕੀਮ ਨੂੰ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਵੀਹ ਸੌ ਬਾਈ ਦਾ ਇਲੈਕਸ਼ਨ ਹੋਇਆ ਸੀ ਤਾਂ ਸਰਕਾਰ ਨੇ ਕੋਈ ਐਸੀ ਕੰਡੀਸ਼ਨ ਨਹੀਂ ਸੀ ਲਗਾਈ। ਉਸ ਵੇਲੇ ਤਾਂ ਇਹੀ ਵਾਅਦਾ ਕੀਤਾ ਗਿਆ ਸੀ ਕਿ ਸਾਰੇ ਹੀ ਮੁਲਾਜ਼ਮਾਂ ਦੇ ਵਾਸਤੇ ਜੋ ਕਿ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਤੋਂ ਬਾਅਦ ਭਰਤੀ ਹੋਏ ਹਨ, ਉਹਨਾਂ ਵਾਸਤੇ ਓਲਡ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਜਾਵੇਗੀ। ਤੇ ਇਹਦੇ ਵਾਸਤੇ ਜੋ ਹੈ ਓਲਡ ਪੈਨਸ਼ਨ ਸਕੀਮ ਬਹਾਲੀ ਸੰਘਰਸ਼ ਕਮੇਟੀ ਵੀ ਕੰਮ ਕਰ ਰਹੀ ਹੈ, ਜਦੋਜਹਿਦ ਚੱਲ ਰਹੀ ਹੈ, ਕਈ ਕੋਰਟ ਕੇਸ ਵੀ ਚੱਲ ਰਹੇ ਹਨ। ਤਾਂ ਇਸ ਕਰਕੇ ਉਮੀਦ ਕਰਦੇ ਹਾਂ ਕਿ ਜਲਦੀ ਹੀ ਸਾਰੇ ਹੀ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਜੋ ਹੈ ਉਹ ਮਿਲ ਜਾਏਗੀ ਤੇ ਇਸ ਦੇ ਸੰਬੰਧੀ ਵੀ ਇੱਕ ਨਵਾਂ Gazette Notification ਸਰਕਾਰ ਕਰ ਦੇਵੇਗੀ। ਇਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।